Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ 'ਚ ਚੋਣਾਂ ਦਾ ਮਾਹੌਲ ਹੈ, ਪੂਰੇ ਦੇਸ਼ 'ਚ ਹੀ ਚੋਣਾਂ ਦਾ ਮਾਹੌਲ ਹੈ, ਪਰ ਪੰਜਾਬ 'ਚ ਚੋਣਾਂ ਦਾ ਮਾਹੌਲ ਇਸ ਵਾਰ ਇੰਨਾ ਭਖਿਆ ਹੋਇਆ ਕਿ ਸਮਝ ਹੀ ਨਹੀਂ ਆ ਰਹੀ ਕਿ ਇਹ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਜਾਂ ਸਿਰਫ ਤੇ ਸਿਰਫ 13 ਸੀਟਾਂ ਦੀਆਂ ਲੋਕ ਸਭਾ ਚੋਣਾਂ ਹੋ ਰਹੀਆਂ ਨੇ। ਵੈਸੇ ਅਕਸਰ ਕਿਹਾ ਜਾਂਦਾ ਹੈ ਕਿ ਬੰਦੇ ਨੂੰ ਜ਼ੁਬਾਨ ਸੰਭਾਲ ਕੇ ਗੱਲ ਕਰਨੀ ਚਾਹੀਦੀ ਹੈ, ਖਾਸ ਕਰ ਸਿਆਸਤਦਾਨ ਨੂੰ, ਪਰ ਜਦੋਂ ਚੋਣਾਂ ਹੋਣ ਉਦੋਂ ਤਾਂ ਮੇਰੇ ਖਿਆਲ 'ਚ ਬਹੁਤ ਸੰਭਾਲ ਕੇ ਕੀ, ਬੰਦੇ ਨੂੰ ਬੋਚ-ਬੋਚ ਕੇ ਪੈਰ ਧਰਨਾ ਚਾਹੀਦਾ ਹੈ। ਪੰਜਾਬ ਦੀ ਰਾਜਨੀਤੀ ਦੇ ਵਿੱਚ ਇਸ ਵਕਤ ਜੋ ਸਭ ਤੋਂ ਵੱਡੀ ਬਿਆਨਬਾਜ਼ੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਉਹ ਹੈ ਪੰਜਾਬ ਦੇ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਉਮੀਦਵਾਰ Laljitsinghbhullar ਉਹਨਾਂ ਦਾ ਇੱਕ ਤਾਜ਼ਾ ਬਿਆਨ, ਜਿਸ 'ਚ ਉਹਨਾਂ ਨੇ ਕੁਝ ਇੱਕ ਜਾਤੀ ਭਾਈਚਾਰਿਆਂ ਨੂੰ ਸੰਬੋਧਿਤ ਹੁੰਦੇ ਹੋਏ ਆਪਣੀ ਉਸਤਤ ਕੀਤੀ ਹੈ ਕਿ ਮੈਂ ਇਸ ਉੱਚ ਜਾਤੀ ਨਾਲ ਸੰਬੰਧ ਰੱਖਦਾ, ਮੈਨੂੰ ਕੋਈ ਮਾੜਾ ਧਿੜਾ ਬੰਦਾ ਨਾ ਜਾਣਿਓ। ਇਸ ਨੂੰ ਲੈ ਕੇ ਭਾਰੀ ਇਤਰਾਜ਼ ਉੱਠੇ ਨੇ, ਕਿਉਂਕਿ ਉਹਨਾਂ ਨੇ ਪਬਲਿਕ ਪਲੇਟਫਾਰਮ ਤੇ ਸਟੇਜ ਤੇ ਖੜ੍ਹ ਕੇ ਬੋਲਿਆ, ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀ ਇਹ ਜਿਹੜੀ ਇਹ ਬਿਆਨ ਹੈ, ਇਹ ਹਰ ਇੱਕ ਪਲੇਟਫਾਰਮ ਦੇ ਉੱਤੇ ਮੌਜੂਦ ਹੈ। ਇਸ ਨੂੰ ਲੈ ਕੇ ਉਹਨਾਂ ਦੇ ਖਿਲਾਫ ਚੋਣ ਕਮਿਸ਼ਨ ਤੱਕ ਵੀ ਕੁਝ ਇੱਕ ਪਾਰਟੀਆਂ ਨੇ ਪਹੁੰਚ ਕੀਤੀ ਹੈ। ਇਹ ਬਿਆਨ ਹੈ ਕਿ ਉਹਨਾਂ ਨੇ ਕਿਹਾ ਕਿ ਮੈਂ ਕੋਈ ਗੁੱਲੀ ਘੜ ਜਾਂ ਸੁਨਿਆਰਾ ਨਹੀਂ। ਗੁੱਲੀ ਘੜ ਅਕਸਰ ਜਿਹੜਾ ਹੈਗਾ ਇੱਕ ਥੋੜ੍ਹਾ ਮਿਹਣੇ ਦੇ ਤੌਰ ਤੇ ਜਿਹੜਾ ਇੱਕ ਸ਼ਬਦ ਵਰਤਿਆ ਜਾਂਦਾ ਹੈ ਤਰਖਾਣ ਭਾਈਚਾਰੇ ਦੇ ਲੋਕਾਂ ਲਈ ਜਾਂ ਕਹਿ ਲਓ ਕਿ ਮਿਸਤਰੀ ਜਿਹੜੇ ਹੁੰਦੇ ਨੇ ਉਹਨਾਂ ਲਈ। ਤਾਂ ਇਹ ਇਸ ਨੂੰ ਲੈ ਕੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੱਡਾ ਤੂਫਾਨ ਆਉਂਦਾ ਪ੍ਰਤੀਤ ਹੋ ਰਿਹਾ ਹੈ। Laljitsinghbhullar ਉਹਨਾਂ ਦੀ ਇਹ ਜੋ ਜ਼ੁਬਾਨ ਫਿਸਲੀ ਹੈ ਜਾਂ ਫਿਰ ਉਹਨਾਂ ਨੇ ਇਹ ਗੱਲ ਕੋਈ ਮਿੱਥ ਕੇ ਕੀਤੀ ਹੈ, ਹਾਲਾਂਕਿ ਉਹਨਾਂ ਨੇ ਖਿਮਾ ਯਾਚਨਾ ਵੀ ਕਰ ਦਿੱਤੀ ਹੈ, ਪਰ ਇਹ ਵਿਵਾਦ ਸੌਖਾ ਜਾਂ ਉਹਨਾਂ ਦਾ ਪਿੱਛਾ ਛੱਡਦਾ ਪ੍ਰਤੀਤ ਨਹੀਂ ਹੋ ਰਿਹਾ। ਇਸ ਵਕਤ ਸਾਡੇ ਨਾਲ ਪੰਜਾਬ ਦੇ ਵਿਸ਼ਵਕਰਮਾ ਰਾਮਗੜੀਆ ਭਾਈਚਾਰੇ ਦੇ ਪ੍ਰਧਾਨ, ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ OSD ਰਹੇ, ਪੰਜਾਬ ਦੇ ਸੂਚਨਾ ਕਮਿਸ਼ਨਰ ਰਹੇ, ਪੰਜਾਬ ਦੇ ਰਾਮਗੜੀਆ ਬੋਰਡ ਦੇ ਜਿਹੜੇ ਨੇ ਉਹਦੇ ਚੇਅਰਮੈਨ ਰਹੇ ਰਵਿੰਦਰਪਾਲ ਸਿੰਘ ਨਾਗੀ ਹੋਣੀ ਬਣੇ ਹੋਏ ਨੇ। ਨਾਗੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਤੁਸੀਂ ਬੜਾ ਤਿੱਖਾ ਪ੍ਰਤੀਕਰਮ ਦਿੱਤਾ Laljitsinghbhullar ਉਹਨਾਂ ਦੇ ਇਸ ਬਿਆਨ ਦੇ ਉੱਤੇ। ਹਾਲਾਂਕਿ ਮੈਂ ਪਹਿਲਾਂ ਕਿਹਾ ਕਿ ਉਹਨਾਂ ਨੇ ਬੜੀ ਛੇਤੀ ਉਹਨਾਂ ਨੂੰ ਸੁਰਤ ਆ ਗਈ, ਸੋਝੀ ਆ ਗਈ, ਉਹਨਾਂ ਨੇ ਮਾਫੀ ਵੀ ਮੰਗੀ ਆਪਣੇ ਬਿਆਨ ਨੂੰ ਲੈ ਕੇ। ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ, ਕਿਉਂਕਿ ਤੁਸੀਂ ਭਾਈਚਾਰੇ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਇਕੱਲੇ ਇੱਕ ਫਰੰਟ ਤੇ ਨਹੀਂ, ਵੱਖ-ਵੱਖ ਫਰੰਟਾਂ ਦੇ ਉੱਤੇ?
ਅਕਾਲ। ਬਹੁਤ ਬਹੁਤ ਧੰਨਵਾਦ ਤੁਹਾਡਾ। ਦੇਖੋ, ਇਸ ਤਰ੍ਹਾਂ ਹੈ ਕਿ ਕਿਸੇ ਦਾ ਗਲਾ ਵੱਢ ਕੇ ਉਹਨੂੰ ਕਹਿਣਾ ਮੇਰੇ ਕੋਲੋਂ ਗਲਤੀ ਹੋ ਗਈ ਹੈ ਤੇ ਕੋਰਟ ਮਾਫ ਨਹੀਂ ਕਰਦੀ, ਉਹਦੀ ਸਜ਼ਾ 20 ਸਾਲ ਭੁਗਤਣੀ ਪੈਂਦੀ ਹੈ। ਜਿਹੜੇ ਇਹਨਾਂ ਨੇ ਅਪਸ਼ਬਦ, ਹਾਂਜੀ, ਜਿਹੜੇ ਇਹਨਾਂ ਨੇ ਅਪਸ਼ਬਦ ਕਹੇ ਨੇ ਉਹ ਇੰਨੇ ਕੁ ਮਾੜੇ ਨੇ, ਇੱਕ ਜਾਤੀ ਨਹੀਂ ਸਾਰੀ BCSC ਭਾਈਚਾਰੇ ਨੂੰ ਇਹਨਾਂ ਨੇ ਇਹ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਲਾਹੌਰੀਆ ਜੱਟ ਤੇ ਮੈਂ ਇਹ ਜੱਟ।
ਨਰਮੀ ਵਰਤ ਲਈ ਜਾਂਦੀ ਹੈ ਕੁਛ ਹੱਦ ਤੱਕ।
ਦੇਖੋ, ਸਾਰੀਆਂ ਜਾਤਾਂ ਬਰਾਬਰ ਨੇ, ਇਲੈਕਸ਼ਨ ਹੋ ਰਹੀ ਹੈ, ਵੋਟਾਂ ਤੁਹਾਨੂੰ ਸਾਰਿਆਂ ਨੇ ਪਾਣੀਆਂ ਨੇ ਔਰ ਸਾਰਿਆਂ ਨੇ ਪਾ ਕੇ ਹੀ ਤੁਹਾਨੂੰ ਜਿਤਾਇਆ। ਫਿਰ ਤੁਸੀਂ ਦੋ ਚਾਰ ਬਰਾਦਰੀਆਂ ਨੂੰ ਸੁਨਿਆਰਾ, ਰਾਮਗੜੀਆ, ਗੁੱਲੀ ਘੜ, ਤਰਖਾਣ, ਇਹ ਸ਼ਬਦ ਜਿਹੜੇ ਨੇ ਇਹ ਬੜੇ ਅਪਮਾਨਯੋਗ ਸ਼ਬਦ ਨੇ। ਸਾਡੀ ਜਿਹੜੀ ਬਰਾਦਰੀ ਪੰਜਾਬ ਦੀ, ਵਿਸ਼ਵਕਰਮਾ, ਧੀਮਾਨ ਔਰ ਜਿੰਨੇ ਸੁਨਿਆਰੇ ਲੋਕ ਨੇ, ਬੜਾ ਇਸ ਟਾਈਮ ਬੜਾ ਤਗੜਾ ਰੋਸ ਚੱਲਦਾ ਪਿਆ। ਲੋਕੀ ਤੇ ਇੱਥੇ ਤੱਕ ਤਿਆਰ ਨੇ ਕਿ ਜਿਹੜੇ ਇਹਨਾਂ ਦੇ ਕੈਂਡੀਡੇਟ ਸਾਡੇ ਕੋਲ ਇਲੈਕਸ਼ਨਾਂ 'ਚ ਆਣਗੇ, ਅਸੀਂ ਉਹਨਾਂ ਦਾ ਪੂਰਾ ਘਿਰਾਅ ਕਰਾਂਗੇ, ਪੂਰੇ ਪੰਜਾਬ 'ਚ ਕਰਾਂਗੇ।
ਪੂਰੇ ਪੰਜਾਬ 'ਚ।
ਔਰ ਜਦੋਂ ਤੱਕ ਇਹ ਤੇ ਉਦੋਂ ਤੱਕ ਇਹਨੂੰ ਮਾਫ ਨਹੀਂ ਕਰਨਾ ਲੋਕਾਂ ਨੇ ਜਦੋਂ ਤੱਕ ਸੀਐਮ ਸਾਹਿਬ ਇਹਦਾ ਅਸਤੀਫਾ ਨਹੀਂ ਲੈਂਦੇ, ਭਗਵੰਤ ਮਾਨ।
ਤੁਹਾਡੀ ਮੰਗ ਹੈ ਕਿ ਇਹਨਾਂ ਦੇ ਕੈਬਨਿਟ ਮੰਤਰੀ ਵਜੋਂ ਅਸਤੀਫਾ ਲਿਆ ਜਾਏ।
ਕੈਬਨਿਟ ਮੰਤਰੀ ਵੱਲੋਂ ਅਸਤੀਫਾ ਲਿਆ ਜਾਏ। ਬਾਕੀ ਜਿਹੜਾ ਲੋਕ ਸਭਾ ਦਾ ਰਿਜ਼ਲਟ ਆ, ਲੋਕੀ ਆਪੇ ਇਹਨਾਂ ਨੂੰ ਦੱਸ ਦੇਣਗੇ ਕਿ ਕੀ ਹੁੰਦਾ ਹੈ ਅਪਸ਼ਬਦ ਕਿਸੇ ਨੂੰ ਕਹਿਣਾ।
ਜੀ, ਤੁਸੀਂ ਚੋਣ ਕਮਿਸ਼ਨ ਕੋਲ ਵੀ ਪਹੁੰਚ ਕਰ ਰਹੇ ਹੋ ਜਾਂ ਕੀ ਅੱਗੇ ਤੁਸੀਂ ਕਰਨ ਜਾ ਰਹੇ ਹੋ?
ਅਸੀਂ ਚੋਣ ਕਮਿਸ਼ਨ ਨੂੰ ਹੁਣੇ ਥੋੜੀ ਦੇਰ ਚ ਮੇਲ ਪਾ ਰਹੇ ਹਾਂ, ਅਸੀਂ ਮਾਈਨੋਰਟੀ ਕਮਿਸ਼ਨ ਨੂੰ ਵੀ ਮੇਲ ਪਾ ਰਹੇ ਹਾਂ, ਸੀਐਮ ਭਗਵੰਤ ਮਾਨ ਨੂੰ ਵੀ ਮੇਲ ਪਾ ਰਹੇ ਹਾਂ। ਬੜੀਆਂ ਲੋਕਾਂ ਨੇ ਮੇਲਾਂ ਪਾਈਆਂ ਵੀ ਨੇ। ਔਰ ਕਿਉਂਕਿ ਅਸੀਂ ਇੱਕ ਰਜਿਸਟਰਡ ਰਾਮਗੜੀਆ ਵਿਸ਼ਵਕਰਮਾ ਫੈਡਰੇਸ਼ਨ ਪੰਜਾਬ ਦੇ ਮੈਂ ਪ੍ਰਧਾਨ ਹਾਂ, ਸਾਡੇ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਔਰ ਸਾਰੇ ਬੜਾ ਇਤਰਾਜ਼ ਕਰ ਰਹੇ ਨੇ ਕਿ ਨਾਗੀ ਸਾਹਿਬ ਨੂੰ ਬਹੁਤ ਜਲਦੀ ਇਸ ਤੇ ਐਕਸ਼ਨ ਲਿਆ ਜਾਵੇ, ਨਹੀਂ ਤੇ ਇਹ ਗੱਲ ਹੋਰ ਲੋਕਾਂ 'ਚ ਵੀ ਇਸੇ ਤਰੀਕੇ ਨਾਲ ਹੀ ਲੋਕੀ ਕਹਿਣੀ ਸ਼ੁਰੂ ਕਰਨਗੇ।
ਤੁਸੀਂ ਕਿਹਾ ਕਿ ਜੇਕਰ ਇਹਨਾਂ ਤੇ ਐਕਸ਼ਨ ਨਾ ਲਿਆ ਤਾਂ ਹੋਰ ਲੋਕ ਵੀ ਜਾਂ ਹੋਰ ਉਮੀਦਵਾਰ ਵੀ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਸਕਦੇ ਨੇ। ਆਪਾਂ ਮਨੋਵਿਗਿਆਨਕ ਤੌਰ ਤੇ ਅਗਰ ਗੱਲ ਕਰੀਏ ਤਾਂ ਜਿਸ ਤਰ੍ਹਾਂ ਦਾ ਹੁਣ ਇਹ ਸਮਾਂ ਆ ਗਿਆ ਹੈ, ਜਾਤਾਂ ਪਾਤਾਂ ਲੋਕ ਬਹੁਤ ਪਿੱਛੇ ਭੁੱਲ ਗਏ ਨੇ, ਆਰਥਿਕ ਊਚਤਾ ਨੀਚਤਾ ਜ਼ਰੂਰ ਜਿਹੜੀ ਸਮਾਜ 'ਚ ਵੱਡੀ ਹੋ ਗਈ ਹੈ, ਖਾਸ ਕਰ ਪੰਜਾਬ ਦੇ ਮਾਮਲੇ 'ਚ ਜਿਹੜੀ ਗੁਰੂਆਂ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਕਹੀ ਜਾਂਦੀ ਹੈ, ਭਾਵੇਂ ਗੁਰਮਤ ਹੋਏ ਭਾਵੇਂ ਸੂਫੀਜ਼ਮ ਹੋਏ, ਇਸ ਧਰਤੀ ਦੇ ਉੱਤੇ ਜਿਹੜਾ ਵਿਨਸਿਆ ਹੈ, ਫਲਿਆ ਫੁੱਲਿਆ ਹੈ ਤੇ ਗੁਰਾਂ ਦੇ ਨਾਮ ਤੇ ਹੀ ਪੰਜਾਬ ਵਸਦਾ ਹੈ।
ਜੀ।
ਇੱਥੇ ਤਾਂ ਵੈਸੇ ਵੀ ਕੋਈ ਗੁੰਜਾਇਸ਼ ਇਸ ਤਰ੍ਹਾਂ ਦੀ ਨਹੀਂ ਬਚਦੀ। ਤਾਂ ਕੀ ਲੱਗਦਾ ਹੈ ਕਿ ਕਿਉਂ ਦੁਬਾਰਾ ਵਾਰ-ਵਾਰ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ, ਸਾਹਮਣੇ ਆਉਂਦੀਆਂ ਨੇ, ਖਾਸ ਕਰ ਇੰਨੇ ਜ਼ਿੰਮੇਵਾਰ ਅਹੁਦੇ ਤੇ ਬੈਠੇ ਬੰਦਿਆਂ ਵੱਲੋਂ ਉਹ ਵੀ ਸਟੇਜ ਦੇ ਉੱਤੇ ਛਾਤੀ ਠੋਕ ਕੇ ਕਹਿ ਦੇਣਾ?
ਦੇਖੋ, ਇਸ ਤਰ੍ਹਾਂ ਹੈ ਕਿ ਗੁਰੂਆਂ ਪੀਰਾਂ ਨੇ ਤੇ ਇੱਥੇ ਤੱਕ ਕਿਹਾ ਕਿ ਮਾਨਸ ਕੀ ਜਾਤ ਸਭੇ ਏਕ ਪਹਿਚਾਨ ਬੈ, ਹੈ ਨਾ?
ਜੀ।
ਫਿਰ ਜਦੋਂ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਨਾ, ਇਹ ਚੀਜ਼ ਇਹ ਸ਼ੋਅ ਕਰਦੀ ਹੈ ਕਿ ਇਹਨਾਂ 'ਚ ਮੈਚਿਓਰਿਟੀ ਹੈ ਨਹੀਂ। ਇਹ ਨਵੇਂ ਨਵੇਂ ਐਮਐਲਏ ਬਣ ਗਏ, ਇੱਕ ਹਵਾ ਆਈ, ਲੋਕਾਂ ਨੇ ਇਹਨਾਂ ਨੂੰ ਜਿਤਾ ਦਿੱਤਾ, ਪਰ ਇਹਨਾਂ ਨੂੰ ਇਹ ਸਮਝ ਨਹੀਂ ਕਿ ਅਸੀਂ ਸਟੇਜ ਤੇ ਚੜ੍ਹ ਕੇ ਕੀ ਗੱਲਾਂ ਕਰਨੀਆਂ ਨੇ। ਔਰ ਇਸ ਚੀਜ਼ ਦਾ ਪ੍ਰੂਫ ਹੈ, ਮੈਨੂੰ ਗੱਲ ਯਾਦ ਆਉਂਦੀ ਹੈ, ਪ੍ਰਤਾਪ ਬਾਜਵੇ ਨੇ ਕਿਹਾ ਸੀ ਕਿੱਥੋਂ ਕਿੱਥੋਂ ਲੋਕ ਆ ਗਏ। ਚਲੋ ਲੋਕ ਤੇ ਕੋਈ ਨਾ ਕੋਈ ਜਿੱਤਣੇ ਹੀ ਹੁੰਦੇ ਨੇ, ਪਰ ਉਹ ਗੱਲ ਇਹਨਾਂ ਨੇ ਅੱਜ ਸਾਬਤ ਕਰਕੇ ਦਿਖਾਤੀ ਹੈ ਕਿ ਅਸੀਂ ਇਸ ਲੈਵਲ ਦੇ ਬੰਦੇ ਆ।
ਜੀ, ਜਾਤੀਵਾਦ ਦਾ ਪੱਤਾ ਜੇਕਰ ਆਪਾਂ ਗੱਲ ਕਰੀਏ, ਧਰਮ ਦੇ ਨਾਂ ਤੇ ਜ਼ਰੂਰ ਦੇਸ਼ ਦੇ ਵਿੱਚ ਰਾਜਨੀਤੀ ਜਿਹੜੀ ਇਸ ਵਕਤ ਹੋ ਰਹੀ ਹੈ, ਇਸ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ।
ਜੀ
ਪੰਜਾਬ ਦੇ ਵਿੱਚ ਵੀ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਜਿਹੜਾ ਇਕੱਲਾ ਹੋ ਕੇ ਚੋਣ ਲੜ ਰਿਹਾ, ਉਹ ਵੀ ਦੁਬਾਰਾ ਪੰਥਕ ਏਜੰਡੇ ਵੱਲ ਮੁੜਿਆ ਹੈ, ਧਾਰਮਿਕ ਏਜੰਡੇ ਵੱਲ ਮੁੜਿਆ ਹੈ।
ਜੀ
ਦੇਸ਼ ਦੀ ਤਾਂ ਚੋਣ ਹੀ ਇਸ ਵਾਰ ਜਿਹੜੀ ਹੈਗੀ ਹੈ ਧਾਰਮਿਕ ਏਜੰਡੇ ਨੂੰ ਭਾਵੇਂ ਹਿਡਨ ਕਹਿ ਲਓ, ਭਾਵੇਂ ਉਹ ਸਾਹਮਣੇ ਹੈ, ਉਹਦੇ ਉੱਤੇ ਹੀ ਲੜੀ ਜਾ ਰਹੀ ਹੈ। ਤਾਂ ਕੀ ਇਹ ਤਾਂ ਨਹੀਂ ਕਿਤੇ ਕਿ Laljitsinghbhullar ਸਾਹਿਬ ਹੋਣੀ ਇਹ ਕੋਈ ਕਾਸਟ ਕਾਰਡ ਖੇਡਣ ਦੀ ਕੋਸ਼ਿਸ਼ ਕਰਦੇ ਹੋਣ ਕਿ ਜਿਹੜੀ ਜੱਟਾਂ ਦੀਆਂ ਵੋਟਾਂ ਨੇ ਜਾਂ ਜਨਰਲ ਕਲਾਸ ਦੀਆਂ ਵੋਟਾਂ ਨੇ, ਉਹ ਜ਼ਰੂਰ ਉਹਨਾਂ ਪਾਸੇ ਹੋ ਜਾਣਗੀਆਂ, ਇੱਦਾਂ ਕਹਿ ਕੇ, ਜਿੱਦਾਂ ਲੋਕਾਂ ਨੇ ਤਾੜੀਆਂ ਮਾਰੀਆਂ, ਜਿੱਦਾਂ ਲੋਕਾਂ ਨੇ ਉਹਨਾਂ ਦੀ ਜਿਹੜੀ ਹੈਗੀ ਸਿਫਤ ਕੀਤੀ ਹੈ ਜਦੋਂ ਉਹਨਾਂ ਨੇ ਛਾਤੀ ਠੋਕੀ ਹੈ ਇਹ ਗੱਲ ਕਹਿ ਕੇ?
ਉਹ ਇਸ ਤਰ੍ਹਾਂ ਜੀ ਕਿ ਜਿਹੜੀ ਉਹਨਾਂ ਨੇ ਅਪਰ ਕਾਸਟ ਦੀ ਗੱਲ ਤੁਸੀਂ ਪੁੱਛੀ ਹੈ ਕਿ ਉਹ ਸ਼ਾਇਦ ਉਹਨਾਂ ਦੀ ਫੇਵਰ 'ਚ ਹੋ ਜਾਏ, ਉਹ ਤੇ ਪਹਿਲਾਂ ਹੀ ਉਹਨਾਂ ਦੀ ਫੇਵਰ 'ਚ ਨੇ ਜਿਹੜੇ 10-15% ਹੈਗੇ ਨੇ, ਕੋਈ ਪਰਸੈਂਟੇਜ ਜ਼ਿਆਦਾ ਨਹੀਂ ਹੈਗੀ। ਤੇ ਸਟੇਜ ਤੇ ਜਦੋਂ ਲੋਕ ਬੋਲਦੇ ਨੇ ਤੇ ਤਮਾਸ਼ਬੀਨ ਵੀ ਬਹੁਤ ਬੈਠੇ ਹੁੰਦੇ ਸਾਹਮਣੇ, ਉਹਨਾਂ 'ਚ ਅੱਧੇ ਤੇ ਹੁੰਦੇ ਜਿਹੜੇ ਉਦਾਂ ਹੀ ਲੈ ਆਉਂਦੇ ਫੜ ਕੇ ਤਾੜੀਆਂ ਮਾਰਨ ਲਈ। ਇਹ ਜਿਹੜੇ ਤਾੜੀਆਂ ਮਾਰਨ ਡਏ ਨੇ, ਜੈ ਜੈ ਕਰਨ ਡਏ ਨੇ, ਉਹ ਉਹੀ ਨੇ ਜਿਹੜੇ ਤਮਾਸ਼ਬੀਨ ਨੇ। ਜਿਹੜਾ ਕੋਈ ਸੈਂਸੀਬਲ ਬੰਦਾ ਹੋਏਗਾ ਉਹ ਇਸ ਗੱਲ ਨੂੰ ਕਦੀ ਐਪਰੀਸ਼ੀਏਟ ਨਹੀਂ ਕਰੇਗਾ ਕਿ ਉਹਨੇ ਜੇ ਕਿਹਾ ਤੇ ਅਸੀਂ ਤਾੜੀਆਂ ਮਾਰੀਏ। ਇਹ ਸਭ ਭਾੜੇ ਦੇ ਟੱਟੂ ਨੇ ਜਿਹੜੇ ਰੌਲਾ ਪਾਉਣ ਡਏ।
ਜੀ, ਅਸੀਂ ਇਸ ਗੱਲ ਤੇ ਆ ਜਾਈਏ, ਤੁਸੀਂ ਜ਼ਿਕਰ ਹੁਣੇ ਕੀਤਾ ਹੈ ਕਿ 10, 15, 20% ਹੀ ਅਪਰ ਕਲਾਸ ਦੀਆਂ ਵੋਟਾਂ ਨੇ। ਕੀ ਵੋਟ ਜਿਹੜਾ ਸਟਰਕਚਰ ਹੈਗਾ ਜੀ ਇਸ ਵਕਤ, ਆਪਾਂ ਰਾਮਗੜੀਆ ਭਾਈਚਾਰੇ ਦੀ ਹੀ ਗੱਲ ਕਰ ਲਈਏ, ਜੇਕਰ ਆਪਾਂ ਵਿਸ਼ਵਕਰਮਾ ਰਾਮਗੜੀਆ ਭਾਈਚਾਰੇ ਦੀ ਗੱਲ ਕਰ ਲਈਏ ਸਮੂਹ punjab ਦੇ ਵਿੱਚ, ਵੈਸੇ ਤਾਂ ਜਿੱਥੋਂ ਤੱਕ ਸਾਨੂੰ ਮੋਟਾ-ਮੋਟਾ ਜਿਹਾ ਸਮਝ ਆਉਂਦਾ ਹੈ ਤਾਂ ਲੁਧਿਆਣਾ, ਲੁਧਿਆਣੇ ਦੇ ਆਸੇ-ਪਾਸੇ ਲੱਗਦੇ ਮੰਡੀ ਗੋਬਿੰਦਗੜ੍ਹ, ਖੰਨਾ, ਦੁਰਾਹਾ, ਫਗਵਾੜਾ, ਜਲੰਧਰ, ਇਹ ਤਾਂ ਬੈਲਟ ਜਿਹੜੀ ਹੈਗੀ ਹੈ ਇਹ ਤਾਂ ਮੇਰੇ ਖਿਆਲ 'ਚ ਬਹੁ ਗਿਣਤੀ ਵਾਲੀ ਹੈ ਰਾਮਗੜੀਆ ਭਾਈਚਾਰੇ ਦੀ।
ਸਰ, ਇਹ ਜਿਹੜੇ ਤੁਸੀਂ ਦੱਸਿਆ ਨੇ ਇਹ ਤੇ ਬਹੁਤ ਘੱਟ ਹੈ ਜਿੰਨਾ ਮੈਂ ਤੁਹਾਨੂੰ ਦੱਸਣਾ ਕਿ ਸੁਨਾਮ, ਨਾਭਾ, ਪਟਿਆਲਾ, ਧੂਰੀ, ਅੱਗੇ ਚਲੇ ਜਾਓ ਭਵਾਨੀਗੜ੍ਹ, ਇਹ ਸਾਰੀ ਰਾਮਗੜੀਆ ਬੈਲਟ ਹੈ। ਅੱਗੇ ਚਲੇ ਜਾਓ ਮਲੇਰਕੋਟਲਾ, ਮਲੇਰਕੋਟਲਾ ਤੋਂ ਅੱਗੇ ਚਲੇ ਜਾਓ, ਉਹ ਜਿੰਨੇ ਏਰੀਏ ਨੇ, ਮੁਕਤਸਰ ਸਾਹਿਬ ਹੋ ਗਿਆ, ਉਧਰ ਬਰਗਾੜੀ ਹੋ ਗਿਆ, ਕੋਟਕਪੂਰਾ ਹੋ ਗਿਆ, ਸਾਰੇ ਰਾਮਗੜੀਏ ਨੇ। ਸਾਡੇ ਜਿਹੜੇ ਸਪੀਕਰ ਸਾਹਿਬ ਨੇ ਉਹ ਕੋਟਕਪੂਰੇ ਤੋਂ ਨੇ, ਉਹ ਵੀ ਰਾਮਗੜੀਏ ਨੇ।
ਗਿਆਨੀ ਜੈਲ ਸਿੰਘ ਦੇ ਪੋਤਰੇ ਨੇ ਉਹ।
ਗਿਆਨੀ ਜੈਲ ਸਿੰਘ ਦਾ ਉਹ ਏਰੀਆ ਹੈ। ਗਿਆਨੀ ਜੈਲ ਸਿੰਘ ਨੇ ਜੋ
ਗਿਆਨੀ ਜੈਲ ਸਿੰਘ ਵੀ ਇਸੇ ਭਾਈਚਾਰੇ ਨਾਲ ਸੰਬੰਧਿਤ ਸਨ।
ਗਿਆਨੀ ਜੈਲ ਸਿੰਘ ਜੀ ਵੀ ਸਾਡੇ ਸਤਿਕਾਰਯੋਗ ਸਨ, ਉਹ ਵੀ ਰਾਮਗੜੀਆ ਭਾਈਚਾਰੇ ਦੇ ਸਨ, ਪਰ ਉਹਨਾਂ ਨੇ ਦੇਖੋ ਰਾਸ਼ਟਰਪਤੀ ਤੱਕ ਪਹੁੰਚੇ, ਉਹ ਕਿਹੜੇ ਲੈਵਲ ਤੋਂ ਕਿੱਥੇ ਪਹੁੰਚੇ, ਉਹਨਾਂ ਨੇ ਕੋਈ ਜਾਤ ਪਾਤ ਦੀ ਗੱਲ ਨਹੀਂ ਕੀਤੀ। ਔਰ ਜੇ ਇਹ ਇਸ ਤਰ੍ਹਾਂ ਜਾਤ ਪਾਤ ਦੀ ਗੱਲ ਕਰਨਗੇ, ਜਿੱਦਾਂ ਤੁਸੀਂ ਪਹਿਲੋਂ ਹੀ ਕਿਹਾ ਕਿ ਇਹਨਾਂ ਦਾ ਅੰਤ ਬਹੁਤ ਜਲਦੀ ਹੈ, ਇਹਨਾਂ ਲਈ ਇਹ ਬਹੁਤ ਵੱਡਾ ਮਾਈਨਸ ਪੁਆਇੰਟ ਹੈ ਕਿ ਪੂਰੀ punjab ਦੀ ਬਰਾਦਰੀ ਇਸ ਟਾਈਮ ਇਹਨਾਂ ਦੇ ਐਂਟੀ ਹੋ ਗਈ ਹੈ ਅੱਜ ਦੀ ਡੇਟ 'ਚ। ਮੇਰੇ ਨਾਲ ਤੁਸੀਂ ਚੱਲੋ, ਮੇਰੇ ਇੱਥੇ ਪ੍ਰਧਾਨ ਨੇ ਮੋਰਿੰਡਾ, ਸਮਰਾਲਾ, ਖੰਨਾ, ਉਸ ਤੋਂ ਬਾਅਦ ਅੱਗੇ ਆ ਜਾਓ ਕੀ ਹੈਗੇ ਆ ਗੋਬਿੰਦਗੜ੍ਹ, ਜਿੰਨੇ ਲੋਕ ਨੇ ਮੈਨੂੰ ਸਾਰੇ ਕਹਿੰਦੇ ਨਾਗੀ ਸਾਹਿਬ ਇਕੱਠੇ ਹੋ ਕੇ ਕੋਈ ਇੱਕ ਵੱਡੀ ਉਹ ਕਰਕੇ ਇਹਨਾਂ ਦਾ ਪੂਰਾ ਜਲੂਸ ਕੱਢੀਏ ਕਿ ਇਹਨਾਂ ਨੇ ਗਲਤ ਗੱਲ ਕੀਤੀ ਹੈ। ਇਹ ਜਦੋਂ ਤੱਕ ਸੀਐਮ ਭਗਵੰਤ ਮਾਨ ਮਾਫੀ ਨਹੀਂ ਮੰਗਦੇ ਜਾਂ ਇਹਨੂੰ ਰਿਜੈਕਟ ਨਹੀਂ ਕਰਦੇ, ਇਹਨੂੰ ਸਸਪੈਂਡ ਨਹੀਂ ਕਰਦੇ, ਉਦ ਤੱਕ ਅਸੀਂ ਚੁੱਪ ਨਹੀਂ ਬੈਠਾਂਗੇ। ਗੁਰਦਾਸਪੁਰ ਤੋਂ ਸਾਡੇ ਜਤਿੰਦਰ ਸਿੰਘ ਪੱਪਾ ਨੇ, ਧਾਰੀਵਾਲ, ਉਹ ਸਾਡਾ ਪੂਰੀ ਬੈਲਟ ਰਾਮਗੜੀਆ ਬੈਲਟ ਹੈ। ਬਟਾਲਾ ਹੋ ਗਿਆ, ਬਟਾਲੇ ਤੋਂ ਸਾਡਾ ਰਾਮਗੜੀਆ ਆਪਣਾ ਹੀ ਮੁੰਡਾ ਆਪ ਚੋਂ ਬਣਿਆ ਹੈ।
ਜੀ।
ਉਹਨਾਂ ਨੇ ਕਦੀ ਇੱਦਾਂ ਦੀ ਗੱਲਾਂ ਨਹੀਂ ਕੀਤੀਆਂ।
ਮੈਂ ਇਸੇ ਵੱਲ ਆ ਰਿਹਾ ਸੀਗਾ। ਆਮ ਆਦਮੀ ਪਾਰਟੀ ਦੇ ਵਿੱਚ ਵੀ ਕਈ ਇਸ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ, ਵੱਖ-ਵੱਖ ਭਾਈਚਾਰਿਆਂ ਨਾਲ, ਵੱਖ-ਵੱਖ ਜਾਤੀ ਵਰਗਾਂ ਨਾਲ ਸੰਬੰਧਿਤ ਲੋਕ ਇਸ ਵਕਤ 92 ਦੇ 92 ਐਮਐਲਏ ਜਿਹੜੇ ਨੇ ਉਹ ਨੇ। ਇੱਥੋਂ ਤੱਕ ਕਿ ਜੋ ਸਪੀਕਰ ਨੇ ਪੰਜਾਬ ਦੇ, ਕਿੰਨਾ ਵੱਡਾ ਅਹੁਦਾ ਹੁੰਦਾ ਹੈ, ਕੁਲਤਾਰ ਸਿੰਘ ਸੰਧਵਾਂ, ਉਹ ਖੁਦ ਜਿਹੜੇ ਨੇ ਰਾਮਗੜੀਆ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ।
ਜੀ।
ਸਾਰੀਆਂ ਦੂਜੀਆਂ ਸਿਆਸੀ ਪਾਰਟੀਆਂ ਨੇ, ਵਿਰੋਧੀ ਪਾਰਟੀਆਂ ਨੇ ਨਿੰਦਿਆ ਹੈ ਲਾਲਜੀਤ ਸਿੰਘ ਭੁੱਲਰ ਦੀ ਇਸ ਬਿਆਨਬਾਜ਼ੀ ਨੂੰ, ਪਰ ਸਪੀਕਰ ਸਾਹਿਬ ਚੁੱਪ ਨੇ। ਤੁਸੀਂ ਕੀ ਉਹਨਾਂ ਨੂੰ ਨਿੱਜੀ ਤੌਰ ਤੇ ਨਹੀਂ ਮੁੱਦਾ ਚੁੱਕਣਾ ਚਾਹੀਦਾ?
ਹੁਣ ਦੇਖੋ, ਗੱਲ ਹੈ ਕਿ ਸਪੀਕਰ ਸਾਹਿਬ ਬਹੁਤ ਸਿਆਣੇ ਬੰਦੇ ਨੇ, ਰਾਮਗੜੀਆ ਬਰਾਦਰੀ ਦੇ ਮੋਹਰੇ ਨੇ, ਅੱਗੇ ਲੱਗੇ ਨੇ। ਹੁਣ ਉਹ ਸਮਝ ਨਹੀਂ ਆਉਂਦੀ ਕਿ ਉਹ ਹੁਣ ਕਿਸ ਚੀਜ਼ ਦਾ ਲਿਹਾਜ਼, ਕਿਉਂਕਿ ਉਹ ਸਰਕਾਰ 'ਚ ਨੇ, ਕਈ ਵਾਰੀ ਸਰਕਾਰ 'ਚ ਰਹਿ ਕੇ ਸਰਕਾਰ ਦੇ ਖਿਲਾਫ ਨਹੀਂ ਬੋਲਿਆ ਜਾਂਦਾ, ਕੋਈ ਇਸ ਤਰ੍ਹਾਂ ਦੀ ਮਜਬੂਰੀ ਮੈਨੂੰ ਲੱਗਦੀ ਹੈ। ਅਦਰਵਾਈਜ਼ ਉਹ ਵੀ ਬੜੇ ਬੜੇ ਓਪਨ ਸਪੀਕਰ ਨੇ, ਕੋਈ ਇੱਦਾਂ ਦਾ ਉਹਨਾਂ ਦੇ ਮਨ 'ਚ ਕੁਝ ਗੱਲ ਨਹੀਂ ਹੋਣੀ ਚਾਹੀਦੀ ਔਰ ਉਹ ਜ਼ਰੂਰ ਰਿਐਕਟ ਕਰਨਗੇ। ਮੈਨੂੰ ਜੋ ਉਮੀਦ, ਮੇਰੇ ਨਾਲ ਬੜੇ ਅੱਛੇ ਉਹਨਾਂ ਦੇ ਰਿਲੇਸ਼ਨ ਨੇ, ਜ਼ਰੂਰ ਉਹ ਕੁਛ ਨਾ ਕੁਛ ਰਿਐਕਟ ਕਰਨਗੇ।
ਜੀ। ਜੀ। ਤੁਸੀਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਆਫੀਸਰ ਔਨ ਸਪੈਸ਼ਲ ਡਿਊਟੀ ਰਹੇ ਹੋ, OSD ਰਹੇ ਹੋ।
ਜੀ ਜੀ।
ਚੰਨੀ ਸਾਹਿਬ ਦੀ ਟਿਕਟ ਵੀ ਜਿਹੜੀ ਹੈਗੀ ਆ ਮੇਰੇ ਖਿਆਲ 'ਚ ਕੁਝ ਘੰਟਿਆਂ ਦਿਨਾਂ 'ਚ ਹੀ ਜਿਹੜੀ ਹੈਗੀ ਆ ਮੈਨੂੰ ਲੱਗਦਾ ਫਾਈਨਲ ਹੋਣ ਜਾ ਰਹੀ ਹੈ।
ਜੀ।
ਤਾਂ ਕੀ ਲੱਗਦਾ ਹੈ ਕਿ ਇਸ ਵਾਰ ਉਹਨਾਂ ਦੀ ਇਲੈਕਸ਼ਨ, ਮੇਰੇ ਖਿਆਲ ਤੁਸੀਂ ਵੀ ਕਮਾਨ ਸੰਭਾਲੋਗੇ, ਕੋਈ ਨਾ ਕੋਈ ਫਰੰਟ ਸੰਭਾਲੋਗੇ, ਤਾਂ ਇਹ ਮੁੱਦਾ ਜਿਹੜਾ ਹੈਗਾ ਇਸ ਵਕਤ ਜਿਹੜਾ ਇਸ ਵਾਰ ਜਿਹੜਾ ਹੈਗਾ ਵੱਡਾ ਮੁੱਦਾ ਬਣਨ ਜਾ ਰਿਹਾ ਪੰਜਾਬ ਦੀ ਚੋਣ ਦੇ ਵਿੱਚ?
ਜੀ ਜੀ ਜੀ। ਸਰ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਇਹਨਾਂ ਦੇ ਜਿੰਨੇ ਕੈਂਡੀਡੇਟ ਨੇ ਪੰਜਾਬ ਦੇ, ਸਾਡੀ ਪੂਰੇ ਪੰਜਾਬ 'ਚ ਰਾਮਗੜੀਆ ਬਰਾਦਰੀ 20% ਵੋਟ ਹੈ।
ਜੀ।
ਠੀਕ ਹੈ, ਔਰ ਜਿੱਥੋਂ ਚਰਨਜੀਤ ਚੰਨੀ ਜੀ ਲੜ ਰਹੇ ਨੇ, ਉਹ ਤਾਂ ਇਲਾਕਾ ਹੀ ਪੂਰਾ ਰਾਮਗੜੀਆਂ ਦਾ ਹੈ। ਉਹ ਹਾਂ, ਜਲੰਧਰ ਏਰੀਏ ਤੋਂ ਲੈ ਕੇ ਅੱਗਰ ਚਲੇ ਜਾਓ, ਇੱਧਰ ਚਲੇ ਜਾਓ, ਉਧਰ ਆ ਗਿਆ ਸ਼ਾਹਕੋਟ ਆ ਗਿਆ, ਧਰਮਕੋਟ, ਗਿਲਸੀਆਂ, ਜਿੰਨੇ ਇਲਾਕੇ ਨੇ ਉਹ ਰਾਮਗੜੀਆ ਬਹੁਮਤ ਹੈ ਉੱਥੇ।
ਜਲੰਧਰ।
ਉੱਥੋਂ ਆਪ ਦੇ ਐਮਐਲਏ ਵੀ ਰਾਮਗੜੀਆ ਖਲੋਂਦੇ ਸਨ, ਵਿਚਾਰੇ ਦੀ ਡੈਥ ਹੋ ਗਈ ਹੈ, ਚਲੋ ਉਹ ਜੋ ਸਤਿਗੁਰ ਨੂੰ ਮਨਜ਼ੂਰ ਸੀ। ਉਹ ਸਾਰਾ ਇਲਾਕਾ ਰਾਮਗੜੀਆ ਦਾ।
ਜੀ।
ਇਹਨਾਂ ਨੂੰ, ਚੰਨੀ ਸਾਹਿਬ ਨੂੰ ਇਸ ਗੱਲ ਦਾ ਬਹੁਤ ਵੱਡਾ ਐਡਵਾਂਟੇਜ ਹੋਏਗਾ। ਔਰ ਮੈਂ ਜਿਹੜਾ ਜੇ ਚੰਨੀ ਸਾਹਿਬ ਨੂੰ ਅੱਜ ਟਿਕਟ ਮਿਲ ਹੀ ਜਾਣੀ ਹੈ, ਉਸ ਤੋਂ ਬਾਅਦ ਅਸੀਂ ਪੂਰਾ ਜਲੰਧਰ ਏਰੀਆ ਅਸੀਂ ਉਹਨੂੰ ਕਮਾਨ ਕਰਾਂਗੇ।
ਜੀ।
ਔਰ ਮੋਗਾ, ਫਰੀਦ, ਸਾਰੇ ਏਰੀਆ ਸਾਡੇ ਨੇ।
ਜੀ, ਅਸੀਂ ਗੱਲ ਕੀਤੀ ਰਵਿੰਦਰਪਾਲ ਸਿੰਘ ਨਾਗੀ ਉਹਨਾਂ ਨਾਲ, ਜੋ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ OSD ਵੀ ਰਹੇ ਨੇ। ਇਸ ਤੋਂ ਇਲਾਵਾ ਵੱਖ-ਵੱਖ ਅਹੁਦਿਆਂ ਦੇ ਉੱਤੇ ਉਹ ਰਹੇ ਨੇ। ਇਸ ਵਕਤ ਉਹ ਪੰਜਾਬ ਦੇ ਵਿਸ਼ਵਕਰਮਾ ਤੇ ਰਾਮਗੜੀਆ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਨੇ। ਇਸ ਅਹੁਦੇ ਦੀ ਬਦੌਲਤ ਉਹਨਾਂ ਨੇ ਇੱਕ ਤਾਂ ਚੋਣ ਕਮਿਸ਼ਨ ਕੋਲ ਜਾਣ ਦੀ ਗੱਲ ਕੀਤੀ ਹੈ ਤੇ ਦੂਜਾ ਪੰਜਾਬ ਦੇ ਮੁੱਖ ਮੰਤਰੀ ਤੋਂ ਸਿੱਧੇ ਤੌਰ ਤੇ ਮੰਗ ਕੀਤੀ ਹੈ ਕਿ ਇਹ ਜੋ ਗਲਤੀ ਹੈ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ ਤੇ ਉਮੀਦਵਾਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਦੀ ਇਹ ਬਖਸ਼ਣਯੋਗ ਨਹੀਂ ਹੈ, ਬਸ਼ਰਤੇ ਕਿ ਉਹਨਾਂ ਨੂੰ ਕੈਬਨਿਟ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਏ। DainikSavera ਨੂੰ ਸਮਾਂ ਦੇਣ ਵਾਸਤੇ ਬਹੁਤ ਸ਼ੁਕਰੀਆ ਨਾਗੀ ਸਾਹਿਬ, ਬਹੁਤ ਸ਼ੁਕਰੀਆ ਜੀ।
Thank you ਜੀ, thank you, thank you, thank you.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।